ਸਰ ਵੇਖੋ, ਮੇਰੀ ਗੱਲ ਤੇ ਸੁਣੋ ਤੁਸੀਂ, ਅਫਸਰ ਜੋ, ਮੇਰੀ ਗੱਲ ਸੁਣ ਲਓ ਜੇ ਗਲਤ ਹੋ। ਮੈਂ ਗੱਡੀ ਨੂੰ ਸਾਈਡ ਤੇ ਲਾਉਣੀ, ਮੈਂ ਸਾਰੀਆਂ ਟਿਕਾਉਣੀਆਂ ਉੱਪਰੋਂ। ਮੇਰੇ ਤੇ ਕਾਰਵਾਈ ਕਰ ਦਿਓ, ਮੇਰੇ ਤੇ ਪਰਚਾ ਕਰ ਦਿਓ, ਪਰ ਮੈਂ ਨਜਾਇਜ਼ ਨਹੀਂ ਹੋਣ ਦੇਣੀ। ਬਗੈਰ ਵਾਲਾ ਕੋਈ ਸਾਨੂੰ ਤੰਗ ਕਰੇ ਰਾਤ ਨੂੰ 10 ਵਜੇ ਤੱਕ ਉਹ ਅਗਲੇ।
ਏਕਾ ਏਕਾ ਏਕਾ, ਬੱਸ ਵਾਲੇ ਡਰਾਈਵਰ ਵੀਰਾਂ ਦਾ ਵੇਖ ਲਓ ਏਕਾ। Ludhiana ਦੇ ਵਿੱਚ ਇੱਕ ਸਕੋਰਪੀਓ ਦੇ ਨਾਲ ਐਕਸੀਡੈਂਟ ਹੋ ਗਿਆ। ਸਕੋਰਪੀਓ ਵਾਲੇ ਨੇ ਅੱਖਾਂ ਦਿਖਾਈਆਂ ਤੇ ਡਰਾਈਵਰ ਵੀਰ ਵੀ ਅੜ ਗਏ ਤੇ ਬੱਸ ਵਾਲੇ ਸਾਰੇ ਡਰਾਈਵਰਾਂ ਨੇ ਸੜਕ ਤੇ ਲਾਤੀਆਂ ਗੱਡੀਆਂ, ਗੱਡੀਆਂ, ਗੱਡੀਆਂ।
ਸਰ ਵੇਖੋ, ਮੇਰੀ ਗੱਲ ਤੇ ਸੁਣੋ ਤੁਸੀਂ, ਅਫਸਰ ਜੋ, ਮੇਰੀ ਗੱਲ ਸੁਣ ਲਓ ਜੇ ਗਲਤ ਹੋ। ਮੈਂ ਗੱਡੀ ਨੂੰ ਸਾਈਡ ਤੇ ਲਾਉਣੀ, ਮੈਂ ਸਾਰੀਆਂ ਟਿਕਾਉਣੀਆਂ ਉੱਪਰੋਂ। ਮੇਰੇ ਤੇ ਕਾਰਵਾਈ ਕਰ ਦਿਓ, ਮੇਰੇ ਤੇ ਪਰਚਾ ਕਰ ਦਿਓ, ਪਰ ਮੈਂ ਨਜਾਇਜ਼ ਨਹੀਂ ਹੋਣ ਦੇਣੀ। ਬਗੈਰ ਵਾਲਾ ਕੋਈ ਸਾਨੂੰ ਤੰਗ ਕਰੇ ਰਾਤ ਨੂੰ 10 ਵਜੇ ਤੱਕ ਉਹ ਅਗਲੇ।
ਸੁਣਿਆ, ਮੇਰੇ ਤੇ ਭਾਵੇਂ ਪਰਚਾ ਕਰ ਦੋ, ਮੈਂ ਗੱਡੀ ਸਾਈਡ ਤੇ ਨਹੀਂ ਲਾਣੀ। ਇਹ ਮਸਲਾ ਹੈ ਲੁਧਿਆਣੇ ਦਾ, ਜਿੱਥੇ ਕਿ ਸੜਕ ਹਾਦਸੇ ਤੋਂ ਬਾਅਦ ਬੱਸ ਵਾਲੇ ਵੀਰਾਂ ਨਾਲ ਪੈ ਗਿਆ ਪੰਗਾ, ਜਿਸ ਤੋਂ ਬਾਅਦ ਪੁਲਿਸ ਵੀ ਉਹਨਾਂ ਨੂੰ ਸਮਝਾਉਂਦੀ ਨਜ਼ਰ ਆਈ ਕਿ ਬੱਸਾਂ ਸਾਈਡ ਤੇ ਕਰ ਲਓ, ਪਰ ਡਰਾਈਵਰ ਆਪਣੀ ਜਿੱਦ ਤੇ ਅੜੇ ਸੀ। ਮੌਕੇ ਤੇ ਕੀ ਕੁਝ ਹੋਇਆ, ਤੁਸੀਂ ਆਪ ਹੀ ਦੇਖ ਲਵੋ। DAINIKMAIL PUNJABI TV ਦੇ ਲਈ ਅਮਨ ਤੱਕਰ ਦੀ ਰਿਪੋਰਟ।
ਚੌਂਕ 'ਚ ਕੀ ਭਜਾ ਲੂਗਾ ਬੱਸ ਵਾਲਾ? ਇੱਥੇ ਚੌਂਕ 'ਚ ਬੱਸ ਵਾਲਾ ਕੀ ਭਜਾ ਲੂਗਾ?
ਮਾਮਲਾ ਯਾਰ ਤੁਹਾਡੇ ਸਾਹਮਣੇ ਹੀ ਆ, ਮੈਂ ਤਾਂ ਸਿੱਧਾ ਜਾ ਰਿਹਾ ਵਾਂ, ਉਧਰੋਂ ਲਿਆ ਕੇ ਗੱਡੀ ਮਾਰ ਰਿਹਾ, ਹੁਣ ਮੇਰਾ ਥੋੜੀ ਕਸੂਰ ਹੈ ਵਿੱਚ। ਕੁਛ ਨਹੀਂ ਦਿੱਤਾ, ਇੰਨੀਆਂ ਸਵਾਰੀਆਂ ਝੂਠ ਬੋਲਦੀਆਂ ਸਾਰੀ ਆ। ਮੈਂ ਕਿਹਾ ਸਾਰੇ ਵਿੱਚ ਆ, ਪੁੱਛ ਲਓ ਇਹਨਾਂ ਨੂੰ। 52 ਸਵਾਰੀਆਂ ਵਿੱਚ ਆ, ਇੱਕ ਵੀ ਕਹਿ ਦੇਵੇ ਮੈਂ ਗਲਤ ਆ।
ਮਾਮਲਾ ਜੀ ਆ ਰੋਡਵੇਜ਼ ਦੀ ਬੱਸ ਆ ਆਪਣੀ, ਨੰਬਰ ਕੀ ਇਹਦਾ ਦੇਖਿਓ। ਰੋਡਵੇਜ਼ ਦੀ ਬੱਸ ਤੇ ਉਧਰ ਸਕਾਰਪੀਓ ਗੱਡੀ ਦਾ ਆ ਕੋਈ ਆਪਣਾ, ਜਿਹੜੀ ਬੱਸ ਆਪਣੀ ਸਿੱਧੀ ਆ ਰਹੀ ਸੀ, ਉਧਰੋਂ ਜਿਹੜੀ ਤਾਜਪੁਰ ਰੋਡ ਜੇਲ੍ਹ ਰੋਡ ਆ, ਉਧਰੋਂ ਜਿਹੜੀ ਸਕਾਰਪੀਓ ਕ੍ਰਾਸ ਕਰ ਰਹੀ ਸੀਗੀ, ਕ੍ਰਾਸ ਕਰਦੇ ਕਰਦੇ ਨਾ ਉਹਨਾਂ ਨੇ ਬੱਸ ਦੇ ਪਿੱਛੇ ਗੱਡੀ ਮਾਰਤੀ ਆ, ਜਿਹਦੇ ਤੇ ਉਹਦਾ ਸਕਾਰਪੀਓ ਦਾ ਥੋੜ੍ਹਾ ਬਹੁਤਾ ਨੁਕਸਾਨ ਹੋਇਆ। ਅਸੀਂ ਇਲਾਕੇਦਾਰਾਂ ਨੂੰ ਸਮਝਾਇਆ ਵੀ ਆਪਣੇ ਗੱਡੀਆਂ ਸਾਈਡ ਤੇ ਕਰ ਲਓ, ਜਿਨ੍ਹਾਂ ਨੇ ਸਾਨੂੰ ਧਮਕੀ ਦਿੱਤੀ ਕਿ ਅਸੀਂ ਇੱਥੇ ਰੋਡਵੇਜ਼ ਦੀਆਂ ਬੱਸਾਂ ਖੜ੍ਹਾ ਕੇ ਆਪਣਾ ਧਰਨਾ ਦੇਵਾਂਗੇ ਤੇ ਜਾਮ ਲਾਵਾਂਗੇ। ਇਹ ਬੱਸ ਨੂੰ ਮੈਂ ਅੱਗੇ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਨੇ ਮੈਨੂੰ ਕਿਹਾ ਵੀ ਮੈਂ ਅੱਗੇ ਨਹੀਂ ਹੋਣਾ, ਮੈਂ ਆਪ ਇੱਥੇ ਸਵਾਰੀਆਂ ਲਾਹ ਕੇ ਧਰਨਾ ਦਊਂਗਾ, ਵੀ ਅਸੀਂ ਸਾਰੀਆਂ ਬੱਸਾਂ ਰੋਡਵੇਜ਼ ਦੀਆਂ ਰੋਕ ਕੇ ਇੱਥੇ ਧਰਨਾ ਦੇਵਾਂਗੇ, ਇਹ ਮੈਨੂੰ ਗੱਲ ਕਹੀ ਇਹਨਾਂ ਨੇ।
ਵੀ ਇਹ ਹੁਣ ਇੱਥੇ ਲੁਧਿਆਣੇ ਤੋਂ ਲੁਧਿਆਣੇ ਟ੍ਰੈਫਿਕ ਜਾਮ ਹੋਣ ਕਾਰਨ ਇੰਡੀਕੇਟਰ ਅੱਜ ਕੱਲ੍ਹ ਇੰਨਾ ਦਿਖਦਾ ਨਹੀਂ ਕਿ ਬੱਸ ਉੱਚੀ ਹੁੰਦੀ ਔਰ ਉਹ ਥੋੜ੍ਹਾ ਉਹ ਗੱਡੀ ਨੀਵੀਂ ਸੀ। ਜਦੋਂ ਹਾਂ ਉਹ ਥੋੜ੍ਹੀ ਇਹ ਕ੍ਰਾਸ ਕਰਨ ਲੱਗਿਆ ਤਾਂ ਉਹ ਪਿਛਲਾ ਹਿੱਸਾ ਉਹਦਾ ਗੱਡੀ ਦਾ ਵੱਜ ਗਿਆ ਜੀ। ਕਾਰਵਾਈ ਜੀ ਹੁਣ ਫੋਨ ਕੀਤਾ ਆਈਓ ਸਾਹਿਬ ਨੂੰ, ਕੰਟਰੋਲ ਰੂਮ ਤੇ ਕੀਤਾ, ਹੁਣ ਆਈਓ ਆ ਰਹੇ ਨੇ, ਦੇਖੋ ਅੱਗੇ ਉਹਨਾਂ ਨੂੰ ਇਹ ਗੱਡੀਆਂ ਥਾਣੇ ਲੈ ਕੇ ਜਾਵਾਂਗੇ ਤੇ ਬਣਦੀ ਕਾਰਵਾਈ ਜਿੱਥੇ ਬਣਦੀ ਉਹ ਕਾਰਵਾਈ ਕਰਾਂਗੇ।
ਮੇਰਾ ਸਿਮਰਨ ਭਾਜੀ, ਹਰਜੀਤ ਭਾਜੀ। ਮੈਂ ਇੰਡੀਕੇਟਰ ਦਿੱਤਾ ਹੋਇਆ ਸੀ, ਮੈਂ ਇੱਧਰ ਜਾਣਾ ਸੀ ਗਊਸ਼ਾਲਾ ਵਾਲੀ ਸਾਈਡ ਤੇ ਡਰਾਈਵਰ ਨੂੰ ਚੰਗਾ ਭਲਾ ਦਿਖਦਾ ਪਿਆ ਵੀ ਇੰਡੀਕੇਟਰ ਦਿੱਤਾ ਹੋਇਆ ਵੀ ਬ੍ਰੇਕ ਲਾਉਣ ਨੂੰ ਲਾ ਸਕਦਾ ਸੀ, ਇਹਨੇ ਬ੍ਰੇਕ ਨਹੀਂ ਲਾਈ, ਪਿਛਲਾ ਪਾਸਾ ਲਿਆ ਕੇ ਅੱਗੇ ਗੱਡੀ 'ਚ ਮਾਰਤਾ। ਗੱਡੀ ਨੂੰ ਹਜੇ 15 ਦਿਨ ਹੋਏ ਭਾਈ ਲਿੱਤੀ ਨੂੰ। ਹਾਂਜੀ, 15 ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ, ਡਰਾਈਵਰ ਨੂੰ ਇੰਡੀਕੇਟਰ ਦਿਖਦਾ ਵੀ ਪਿਆ ਹੈ। ਹਾਂਜੀ, ਪ੍ਰੋਪਰ ਭਾਜੀ, ਬੱਸ ਸਹੀ ਸੀ, ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਪਿਆ, ਰੋਕ ਲਵੇ। ਉਹ ਵਿੱਚ ਲਿਆ ਕੇ ਮਾਰ ਰਿਹਾ ਜਾਣ ਕੇ, ਵਿੱਚ ਅੱਗੇ ਬ੍ਰੇਕ ਲਿਆ ਲਿਆ ਕੇ ਅੱਗੇ ਲਿਆ ਰਿਹਾ, ਬ੍ਰੇਕ ਮਾਰ ਮਾਰ ਕੇ। ਭਾਜੀ, ਮੈਂ ਇੱਧਰੋਂ ਆ ਰਿਹਾ ਸੀਗਾ ਟਿੱਬਾ ਰੋਡ ਵੱਲੋਂ ਇੱਧਰੋਂ ਤੇ ਮੈਂ ਵਾਪਸ ਮੋੜ ਕੇ ਇੱਧਰ ਜਾਣਾ ਸੀ ਗਊਸ਼ਾਲਾ ਵਾਲਾ, ਮੈਂ ਇੰਡੀਕੇਟਰ ਦਿੱਤਾ ਹੋਇਆ ਸੀ ਬਕਾਇਦਾ। ਬੱਸ ਸਿੱਧੀ ਜਾ ਰਹੀ ਸੀ, ਇੰਡੀਕੇਟਰ ਬੱਸ ਵਾਲੇ ਨੂੰ ਦਿਖਦਾ, ਬੱਸ ਬੜੀ ਦੂਰ ਸੀ, ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਵੀ ਹੋਊਗਾ, ਜੇ ਦੂਰ ਹੋਊਗੀ ਤਾਂ ਵੀ ਉਹਨੇ ਵਿੱਚ ਲਿਆ ਕੇ ਮਾਰੀ ਭਾਜੀ। ਕੰਡਕਟਰ ਹੱਥੋਂ ਪਾਈ ਕਹਿੰਦਾ ਜੀ, ਕਹਿੰਦਾ ਮੈਂ ਸਰਕਾਰੀ ਮੁਲਾਜ਼ਮ ਆ, ਤੂੰ ਮੇਰਾ ਕੁਛ ਨਹੀਂ ਕਰ ਸਕਦਾ, ਕਹਿੰਦਾ ਜੋ ਕਰਨਾ ਤੂੰ ਕਰ ਲੈ। ਉੱਤੋਂ ਧਮਕੀ ਦੇ ਰਿਹਾ, ਉੱਤੋਂ ਧਮਕੀ ਦੇ ਰਿਹਾ, ਬੱਸ ਲਾ ਕੇ ਧਰਨਾ ਦੇ ਦੇਣਾ ਵਾ, ਉੱਤੋਂ ਧਮਕੀ ਦੇ ਰਿਹਾ। ਭਾਜੀ, ਉਹਨਾਂ ਨੂੰ ਕਿਹਾ ਵੀ ਫੈਸਲਾ ਕਰ ਲਓ, ਜਿਹੜੇ ਪੈਸੇ ਲੱਗਦੇ ਲਾ ਦਿਓ, ਮੇਰੀ 15 ਦਿਨ ਪੁਰਾਣੀ ਗੱਡੀ ਨੇ, 15 ਦਿਨ ਹੋਏ ਲਿੱਤੇ ਨੂੰ, ਜਿੰਨੇ ਪੈਸੇ ਲੱਗਦੇ ਲਾ ਦਿਓ, ਮੰਨਦੇ ਨਹੀਂ ਵੀ ਹੱਥੋਂ ਪਾਈ ਪੈਂਦਾ ਪਿਆ ਡਰਾਈਵਰ। ਕੰਡਕਟਰ ਉੱਤੋਂ ਧਮਕੀਆਂ ਦੇ ਰਿਹਾ ਵੀ ਡਰਾਈਵਰ ਪਹਿਲਾਂ ਦੇ ਰਿਹਾ ਸੀ ਧਮਕੀਆਂ ਵੀ ਮੈਂ ਸਰਕਾਰੀ ਮੁਲਾਜ਼ਮ ਆ, ਕੰਡਕਟਰ ਉੱਤੋਂ ਦੇ ਰਿਹਾ ਵੀ ਸਰਕਾਰੀ ਮੁਲਾਜ਼ਮ ਆ ਕਹਿੰਦਾ ਮੈਂ। ਮੁਲਾਜ਼ਮ ਪਰੇ ਖੜੇ ਸੀ ਜੀ, ਉਹ ਆਏ ਆ, ਉਹ ਵੀ ਉਹਨਾਂ ਦੀ ਸਾਈਡ ਹੀ ਲੈ ਰਹੇ ਜੀ ਬੱਸਾਂ ਵਾਲੇ, ਸਰਕਾਰੀ ਮੁਲਾਜ਼ਮ, ਸਰਕਾਰੀ ਬੱਸ। ਹਾਂਜੀ।
ਤੁਹਾਡੀ ਗੱਡੀ ਦੀ ਇੰਸ਼ੋਰੈਂਸ ਹੋਈ ਹੋਈ ਹੈ?
ਹਾਂਜੀ, ਕਲੇਮ ਦਵਾ ਦੇਣ, ਜਿੰਨੇ ਪੈਸੇ ਲੱਗਣਗੇ, ਜ਼ਰੂਰੀ ਆ ਭਾਜੀ ਉਹ ਤਾਂ, ਕਿਉਂਕਿ 15 ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ, ਕਲੇਮ ਤਾਂ ਲਵਾਂਗੇ, ਫਿਰ ਪੈਸੇ ਦੇਣੇ ਪੈਣੇ ਉਹਨਾਂ ਨੂੰ।
ਹੁਣ ਕੈਮਰੇ ਚੈੱਕ ਕਰਾਂਗੇ ਜੀ, ਜਿੱਥੇ ਸਾਡਾ ਸਾਊਥ ਆਪਣੇ ਸਿਟੀ ਆਪਣੇ ਸੇਫ ਸਿਟੀ ਪੁਲਿਸ ਲਾਈਨ ਦੇ ਵਿੱਚ ਉਹ ਕੰਟਰੋਲ ਰੂਮ ਤੇ ਉੱਥੇ ਪਤਾ ਲੱਗੋ ਵੀ ਗਲਤੀ ਕਿਹਦੀ ਹੈ।
ਗੱਲ ਕਲੀਅਰ ਕਰ ਲਓ। ਕੀ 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 ਗੱਲ ਕਰੋ ਤਰੀਕੇ ਨਾਲ। ਆਪਾਂ ਗੱਲ ਕਰਦੇ ਹਾਂ, ਗੱਲ ਕੰਮ ਚੱਲਣਾ ਧੱਕਾ ਤੇ ਸਮਿਟ ਕਰਨ ਦਾ 100 ਸਵਾਰੀ ਨੂੰ ਸਾਨੂੰ ਤੂੰ ਪਰੇਸ਼ਾਨ ਕਰਨ ਡਿਆ ਬਗੈਰ ਵਜ੍ਹਾ ਯਾਰ, ਸਾਡਾ ਕਸੂਰ ਵੀ ਕੋਈ ਨਹੀਂ।
ਐਵੇਂ ਕਿੱਦਾਂ ਪਰੇਸ਼ਾਨ?
ਉੱਤੋਂ ਲਿਆ ਕੇ ਤੂੰ ਵਿੱਚ ਬੱਸ ਮਾਰਨ ਡਿਆ, ਬੱਸ ਦੇ ਵਿੱਚ ਤੂੰ ਕਾਰ ਮਾਰਦਾ, 100 ਸਵਾਰੀ ਗਵਾਹ। ਹੋਰ ਕੀ ਕਰ ਰਿਹਾ ਤੂੰ ਸਾਨੂੰ ਯਾਰ? ਹੈਂ? ਪਰੇਸ਼ਾਨ ਬਰੋਲਾ ਨਹੀਂ।